ਘੋੜਿਆਂ 'ਚ ਤੁਹਾਡੇ ਨੌਜਵਾਨਾਂ ਨੂੰ ਜਿਮ, ਖੇਡਾਂ ਦਾ ਸਮਾਨ ਲਗਾਤਾਰ ਆਉਂਦਾ ਸੀ ਤੁਹਾਡੇ ਕੋਲ, ਜਿਹੜਾ ਬੰਦ ਹੈ। ਮੈਂ ਵਰਲਡ ਕੱਪ ਕਬੱਡੀ ਕਰਾਉਂਦਾ ਸੀ, ਦੁਨੀਆ ਦੇ ਕੋਨੇ-ਕੋਨੇ 'ਚ ਕਬੱਡੀ ਨੂੰ ਅਸੀਂ ਸੋਲਾਂ ਮੁਲਕਾਂ 'ਚ ਪਹੁੰਚਾ ਦਿੱਤਾ। ਹਰ ਸਾਲ ਵਰਲਡ ਕੱਪ ਹੁੰਦਾ ਸੀ, ਕਰੋੜਾਂ ਰੁਪਏ ਦੇ ਇਨਾਮ ਸੀ, ਇੱਕ ਮਹੀਨਾ ਮੇਲਾ ਲੱਗ ਜਾਂਦਾ ਸੀ। ਸਾਰਾ ਕੁਝ ਬੰਦ। ਆ ਦਸ ਸਾਲ ਤੁਸੀਂ ਖਰਾਬ ਕਰ ਲਏ ਇਹਨਾਂ ਦੀ ਗੱਲਾਂ 'ਚ ਆ ਕੇ। ਫਰੀਦਕੋਟ ਵਾਲਿਓ ਯਾਰ, ਆਪਣੇ ਤੋਂ ਸਿਆਣੇ ਤਾਂ ਗੁਜਰਾਤੀ ਹੈ। ਉਹ ਪੈਂਤੀ ਸਾਲ ਹੋ ਗਏ ਲਗਾਤਾਰ ਮੋਦੀ ਨੂੰ ਵੋਟ ਪਾਉਂਦੇ, ਉਹਨਾਂ ਨੂੰ ਪਤਾ ਹੈ ਸਾਰਾ ਕੁਝ ਮੋਦੀ ਕਰਦਾ, ਸਾਨੂੰ ਲੋੜ ਹੀ ਨਹੀਂ ਤਜਰਬਾ ਕਰਨ ਦੀ। ਆ ਝਾੜੂ ਵਾਲੇ ਵੀ ਗਏ ਸੀ ਉੱਥੇ ਝੂਠ ਬੋਲਣ, ਜੁੱਤੀਆਂ ਮਾਰ ਕੇ ਭਜਾਇਆ ਇਹਨਾਂ ਨੂੰ। ਤੇ ਆਪਾਂ ਜਿਹੜਾ ਆਉਂਦਾ, ਹਾਂ ਇਹਨੂੰ ਵੀ ਮੌਕਾ ਦੇ ਦਈਏ। ਹੁਣ ਆਪਾਂ ਨੂੰ ਪਤਾ ਹੈ ਕੈਪਟਨ ਅਮਰਿੰਦਰ ਸਿੰਘ ਸਭ ਤੋਂ ਵੱਡਾ ਠੱਗ ਸੀ। ਕੈਪਟਨ ਅਮਰਿੰਦਰ ਸਿੰਘ ਕਿਤੇ ਗੁਰਦੁਆਰਾ ਮੱਥਾ ਟੇਕਣ ਨਹੀਂ ਜਾਂਦਾ ਸੀ, ਉਹਨੇ ਜੇਬ ਚੋਂ ਗੁਟਕਾ ਸਾਹਿਬ ਦੇ ਉੱਤੇ ਹੱਥ ਰੱਖ ਕੇ ਸਹੁੰ ਖਾ ਲਈ, ਆਪਾਂ ਸਾਰੀ ਗੱਲ ਮੰਨ ਲਈ ਉਹਦੀ। ਤੇ ਹੋਇਆ ਕੀ? ਪੰਜ ਸਾਲ ਖਰਾਬ ਹੋ ਗਏ, ਪੰਜ ਸਾਲ ਖਰਾਬ ਹੋ ਗਏ। ਆ ਹੁਣ ਆ ਝਾੜੂ ਵਾਲੇ ਆਏ, ਕੰਧ ਕੰਧ ਤੇ ਲਿਖਤਾ ਇੱਕ ਮੌਕਾ ਝਾੜੂ ਨੂੰ ਦੇ ਦਿਓ। ਆਪਾਂ ਦੇਖਿਆ ਨਹੀਂ ਕਿ ਵੋਟ ਕਿਹਨੂੰ ਪਾ ਰਹੇ ਆ, ਕਿਹੜਾ ਐਮਐਲਏ ਹੈ। ਆਪਾਂ ਦੇਖਿਆ ਨਹੀਂ ਕਿਹਨੂੰ ਵੋਟ ਪਾ ਰਹੇ ਆ, ਕੱਲਾ ਝਾੜੂ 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 ਝਾੜੂ। ਹੁਣ ਆਪਣੇ ਸਾਰਿਆਂ ਦੇ ਝਾੜੂ ਫੇਰਤਾ ਉਹਨਾਂ ਨੇ। ਕਿਤੇ ਝਾੜੂ ਵਾਲੇ ਦਿਖਾਈ ਦਿੱਤੇ? ਤਿੰਨ ਸਾਲ ਹੋ ਗਏ, ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰੀ ਜਾਂਦੇ ਹੈ, ਨਸ਼ਾ ਘਰ ਘਰ ਪਹੁੰਚਾ ਦਿੱਤਾ ਹੈ। ਮੈਂ ਐਸਐਸਪੀ ਨੂੰ ਪੁੱਛਿਆ ਕਿ ਨਸ਼ਾ ਇੰਨਾ ਕਿਉਂ ਜਾ ਰਿਹਾ? ਐਸਐਸਪੀ ਕਹਿੰਦੇ ਅਸੀਂ ਕੀ ਕਰੀਏ, ਆ ਇਹਨਾਂ ਦੇ ਐਮਐਲਏ ਮਹੀਨਾ ਬੰਨੀ ਬੈਠੇ ਐ, ਸਾਨੂੰ ਕਹਿੰਦੇ ਇਹਨਾਂ ਨੂੰ ਫੜਨਾ ਨਹੀਂ।
Subscribe to One India channel and never miss an update.